ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਤੇ ਹੋਰ ਸੁਣਾਓ ਜੀ ਕੀ ਹਾਲ ਚਾਲ ਨੇ। ਤੇ ਅੱਜ ਹੋ ਗਿਆ ਤੀਜਾ ਦਿਨ ਆਇਆਂ ਨੂੰ ਘਰ। ਪਹਿਲੇ ਦਿਨ ਤੇ ਕੁਝ ਨਹੀਂ ਹੋਇਆ ਹਿਸਾਬ ਨਾਲ, ਇਹ ਵੀ ਥੋੜ੍ਹਾ ਹੈ ਨਾ ਕਿ ਤਿੰਨ ਕੁ ਵੱਜ ਗਏ ਆਉਂਦੇ ਆਉਂਦਿਆਂ। ਤੇ ਕੱਲ੍ਹ ਸਮਾਨ ਕੁਝ ਕੱਢਿਆ ਸੀ, ਸੋਫੇ ਵਗੈਰਾ ਸੁਕਾ ਲਏ ਸੀ, ਤੇ ਅੱਜ ਸੋਚਿਆ ਸੀ ਕਿ ਕਮਰਿਆਂ 'ਚ ਚਲੋ ਜਿੰਨਾ ਕੁ ਨਾ ਸਮਾਨ ਨਿਕਲੇਗਾ ਤੇ ਉਹ ਆਪਾਂ ਕੱਢਾਂਗੇ ਬਾਹਰ, ਚਲੋ ਧੁੱਪ ਧੱਪ ਨਾਲੇ ਲਵਾ ਦਾਂਗੇ ਤੇ ਨਾਲੇ ਕੰਧਾਂ ਦੇ ਨਾਲ ਜਿਹੜਾ ਸੀਮਿੰਟ ਪਾਉਣਾ ਸੀ ਉਹ ਪਾ ਦਾਂਗੇ। ਉਹ ਗਿਆ ਹਾਂ ਲੈਣ ਮੁੰਡੇ ਨੂੰ ਤੇ ਉਹ ਘਰੇ ਨਹੀਂ ਮਿਲਿਆ ਮੈਨੂੰ। ਮੈਂ ਕਿਹਾ ਚੱਲ ਦੋ ਕੁ ਜਣੇ ਲਿਆਉਣਾ ਆ। ਤੇ ਨਵਦੀਪ ਕੋਲੋਂ ਸਮਾਨ ਇੰਨਾ ਨਿਕਲਦਾ ਨਹੀਂ ਸੀ ਮੇਰੇ ਨਾਲ, ਕਿਉਂਕਿ ਸਮਾਨ ਵੀ ਹੈ ਨਾ ਕਿੰਨਾ ਭਾਰੀ ਹੈ, ਤੇ ਇਹ ਵੀ ਵਿਚਾਰੀ ਕੱਲ੍ਹ ਦੇ ਹਿਸਾਬ ਨਾਲ ਡਈ ਹੈ ਕੰਮ ਕਰਨਾ। ਕੰਮ ਆਪਣੇ ਵੱਲੋਂ ਡੇ ਆ ਪੂਰਾ ਕਰਨ ਵੀ ਹੈ ਨਾ ਜਿੰਨੀ ਛੇਤੀ ਹੋ ਸਕੇ ਵੀ ਆਪਣਾ ਸਫਾਈ ਸਫੂਈ ਕਰ ਲਈਏ, ਪਰ ਹੈ ਹੀ ਇੰਨਾ ਕੁ ਜ਼ਿਆਦਾ ਕਿ ਆਪ ਨੂੰ ਵੀ ਵੇਖਣ ਨੂੰ ਲੱਗਣ ਡਿਆ ਵੀ ਅਜੇ ਆਪਾਂ ਕੁਝ ਨਹੀਂ ਕੀਤਾ। ਤੇ ਅੱਜ ਸਵੇਰ ਦੀ ਇਹ ਹੋਈ ਹੈ ਕੱਪੜਿਆਂ ਦੇ ਦੁਆਲੇ, ਤੇ ਕੱਪੜੇ ਵੀ ਕਾਫੀ ਧੁੱਪਣ ਵਾਲੇ ਸੀ। ਤੇ ਜਿੱਦਾਂ ਨਾ ਆਪਾਂ ਇੱਧਰ ਹੈ ਨਾ ਸੀਮੈਂਟ ਪਾਇਆ ਸੀ ਤੇ ਉਹ ਜਿਹੀ ਨਾ ਗੱਲ ਨਹੀਂ ਬਣੀ, ਤੇ ਉੱਥੋਂ ਨਿਕਲਦਾ ਜਾਂਦਾ, ਪਤਾ ਨਹੀਂ ਚੂਹੇ ਕੱਢ ਦਿੰਦੇ ਜਾਂ ਕੋਈ ਹੋਰ ਚੀਜ਼ ਹੈ। ਤੇ ਮੈਂ ਕਿਹਾ ਮਿਸਤਰੀ ਨੂੰ ਇੱਕ ਨੂੰ ਲੈਂਦੇ ਹਾਂ ਨਾਲ ਤੇ ਦੋ ਕੁ ਜਣੇ ਹੋਰ ਲੈ ਕੇ, ਤੇ ਇਹ ਆ ਵੀ ਸਾਰਾ ਕੰਮ ਹੈ ਨਾ ਕੱਲ੍ਹ ਨੂੰ ਕਰਾਂਗੇ। ਇਹਨੂੰ ਉਤਲੇ ਬੰਨੇ ਨੂੰ ਥੋੜ੍ਹਾ ਥੋੜ੍ਹਾ ਪਲਸਤਰ ਵੀ ਕਰਵਾ ਦਾਂਗੇ, ਕਿਉਂਕਿ ਫਿਰ ਵੀ ਹੈ ਨਾ ਮਿਸਤਰੀਆਂ ਨੂੰ ਸਾਰਾ ਪਤਾ ਹੁੰਦਾ, ਤੇ ਨਾਲੇ ਕਿਸੇ ਦੀ ਸਲਾਹ ਲੈ ਲਾਂਗੇ। ਤੇ ਇੱਧਰੋਂ ਤੇ ਸਾਰਾ ਕੁਝ ਬਾਹਰ ਹੀ ਕੱਢਿਆ। ਰਸੋਈ 'ਚ ਨਵਦੀਪ ਕਹਿੰਦੀ ਵੀ ਮੇਰਾ ਆਉਣ ਨੂੰ ਜੀਅ ਨਹੀਂ ਕਰਦਾ, ਇੱਕ ਤਾਂ ਡਰ ਹੀ ਜਾਂਦੀ ਲੱਗਦਾ, ਤੇ ਚਲੋ ਹੈ ਵੀ ਹੈ ਨਾ ਸੱਚੀ ਹੈ। ਹੈ ਨਵਦੀਪ?
ਹਾਂਜੀ।
ਫਿਰ ਮੈਂ ਕਿਹਾ ਉੱਥੇ ਅੰਦਰ ਆਈ, ਮੈਂ ਕਿਹਾ ਮੈਂ ਕਿਹਾ ਕਿ ਅੱਜ ਤੀਜਾ ਦਿਨ ਆਇਆ ਨੂੰ ਤੇ ਵੇਖ ਲਾ ਕੋਈ ਕੰਮ ਨਹੀਂ ਹਨਾ ਨਿਬੜਨ ਡਿਆ ਇੰਨਾ।
ਨਹੀਂ, ਮੈਂ ਚਾਹ ਬਣਾਉਂਦੀ। ਹੂੰ, ਹਾਂਜੀ, ਇਹ ਤੇ ਹੈ ਹੀ।
ਜੇ ਅੱਜ ਲੱਭ ਜਾਂਦੇ ਦੋ ਕੁ ਜਾਣੇ ਤੇ ਬੜਾ ਵਧੀਆ ਹਨਾ ਕੰਮ ਹੋ ਜਾਣਾ। ਧੁੱਪ ਧੱਪ ਵੀ ਲੱਗੀ ਸੀ,
ਚੱਲ ਬਾਕੀ ਆ ਅੱਜ ਆਪਣਾ ਕੱਪੜਿਆਂ ਕੁਪੜਿਆਂ ਦਾ ਜਿਹੜੇ ਸੀ ਉਹ ਵੀ ਹੋ ਗਿਆ।
ਕੱਪੜੇ ਇੰਨੇ ਧੋਤੇ ਨੇ, ਆ ਵੀ ਧੋਤੇ ਸੀ, ਆ ਵੀ ਧੁੱਪ ਗਏ।
ਵਾਸ਼ਰੂਮ ਸਾਰੇ ਸਾਫ਼ ਹੋ ਗਏ ਨੇ। ਹਾਂ, ਇਹ ਧੋਤੇ ਸੁੱਕ ਗਏ।
ਤੇ ਬਾਥਰੂਮ ਸਾਫ਼ ਕੀਤੇ, ਚਲੋ ਉੱਧਰ ਵੀ ਹਨਾ ਬੜਾ ਖਲਾਰਾ ਜਿਹਾ ਪਿਆ ਸੀ, ਤੇ ਮੈਂ ਮੁੜ ਕੇ ਉਹ ਗੱਡੀ ਧੋਣ ਲੱਗ ਪਿਆ। ਤੇ ਕੀ
ਖੰਡ ਪਾਈ।
ਮੈਂ ਲਿਆਵਾਂ ਕੱਪ?
ਇੱਕ ਅੱਜ ਉਹਨੇ ਡਰਾਇਆ ਨਾ, ਅੱਜ ਮੇਰਾ ਸਿਰ ਇੰਨਾ ਕੰਬਣ ਡਿਆ ਨਾ।
ਹੂੰ, ਸਹੀ ਗੱਲ ਹੈ।
ਪਤਾ ਨਹੀਂ ਜਾਂ ਕਰ ਹੂੰ
ਇੱਕ ਪਤਾ ਕੀ ਗੱਲ ਹੈ, ਇਕੱਲੇ ਜਾਣੇ ਨਾ ਤੇ ਥੱਕ ਵੀ ਗਏ ਆ।
ਹੂੰ।
ਅਗਮ ਦੇ ਵੀ ਕੱਪੜੇ ਹਨਾ ਕਿੰਨੇ ਹੀ ਧੋਣ ਵਾਲੇ।
ਹਾਂਜੀ। ਇਹ ਫਿਰ ਇੱਥੇ ਬਾਹਰ ਬੂਰ ਪਏ ਸੀ ਨਾ, ਉੱਦਾਂ ਤੇ ਧੁੱਪੇ ਸੀ, ਤੇ ਮੈਂ ਚੱਲ ਇੱਕ ਵਾਰੀ ਕੱਢ ਦਿੰਨੀ ਆ ਪਾਣੀ ਚੋਂ।
ਹੂੰ, ਵੇਖ ਲੈ ਮੈਂ ਕੀ ਕਹਿਣ ਡਿਆ, ਉੱਦਾਂ ਅਗਮ ਨੂੰ ਜੇ ਕਿਤੇ ਹਰਮਨ ਹੁਣਾਂ ਕੋਲ ਛੱਡ ਕੇ ਆਉਂਦੇ ਹੁੰਦੇ ਹਾਂ, ਤੇ ਉਹ ਸਿਰਫ ਛੱਡ ਕੇ ਨਹੀਂ ਆਉਂਦੇ ਹੁੰਦੇ, ਜਾਂਦਿਆਂ ਛੱਡ ਜਾਂਦੇ ਹੁੰਦੇ ਹਾਂ ਜਦੋਂ ਵੀਡੀਓ ਬਣਾਉਣ ਜਾਂਦੇ ਹੁੰਦੇ ਹਾਂ ਮੋਟਰਸਾਈਕਲ 'ਤੇ, ਤੇ ਆਂਦਾ ਹੁੰਦਾ ਸੀ ਵੀ ਨਹੀਂ ਪਿੰਡ ਜਾਣਾ, ਤੇ ਹੁਣ ਵੇਖ ਲਾ ਉਹਦਾ ਨਹੀਂ ਜੀਅ ਲੱਗਣ ਡਿਆ ਉੱਥੇ।
ਹਾਂਜੀ। ਹੂੰ। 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 ਜ਼ਿਆਦਾ ਦਿਨ ਹੋ ਗਏ ਆ।
ਹੂੰ, ਇੱਕ ਘਰੋਂ ਗਿਆ ਨੂੰ ਕਿੰਨੇ ਦਿਨ ਹੋ ਗਏ, ਆਪਾਂ ਤੇ ਫੇਰ ਆ ਗਏ, ਪਰ ਨਿਆਣੇ ਨੂੰ ਤੇ ਹੁੰਦਾ ਹੀ ਹੈ ਨਾ।
ਹਾਂਜੀ।
ਆਹੋ, ਇਹ ਤੇ ਗੱਲ ਹੈਗੀ ਆ।
ਜੇ ਇੱਥੇ ਹੁੰਦਾ ਤਾਂ ਇਹਨੇ ਕਹਿਣਾ ਲਿਆ ਮੈਂ ਆਪਣੇ ਆਪ ਹੀ ਪਾਉਣੇ ਆ ਸੁੱਕਣੇ।
ਪਰ ਵੈਸੇ ਵਧੀਆ ਵਾ ਨਾ, ਨਹੀਂ ਲੈ ਕੇ ਆਇਆ। ਵੇਖੋ ਕਿੱਦਾਂ ਇਨਫੈਕਸ਼ਨ ਫੈਲਣ ਦੀ ਹੈ, ਇੰਨੀ ਜ਼ਿਆਦਾ ਖਾਰਸ਼ ਹੋਣ ਦੀ ਨਾ, ਸੰਗ ਖਾਂਸੀ।
ਸਹੀ ਗੱਲ। ਹੂੰ। ਜਿਹੜੀਆਂ ਤੈਨੂੰ ਗੋਲੀਆਂ ਸੀ ਇੱਕ ਲਈਆਂ ਉਦਣ ਜਾਂਦਿਆਂ।
ਆਪਾਂ ਜਿਹੜੀਆਂ ਉਹ ਲਈਆਂ ਸੀ, ਉਹ ਉੱਥੇ ਹੀ ਰਹਿ ਗਈਆਂ, ਉਹ ਅਗਮ ਦੀ ਦਵਾਈ 'ਚ ਹੀ।
ਓਹੋ।
ਤੇ ਇੱਕ ਨਿੱਕੀਆਂ ਨਿੱਕੀਆਂ ਕੀੜੀਆਂ ਨੇ,
ਉਹ ਮੈਂ ਸਪੈਸ਼ਲ ਲੈ ਕੇ ਆਇਆ, ਮੈਂ ਕਿਹਾ ਚੱਲ ਅਲਰਜੀ ਵਾਸਤੇ ਹਨਾ।
ਮਾੜੇ ਜਿਹੇ ਵੀ ਪੈਰ ਕਿਤੇ ਲਮਕਾ ਕੇ ਬਹਿ ਜਾਣਾ, ਉਸੇ ਵੇਲੇ ਹੀ ਚੜ੍ਹ ਜਾਂਦੀਆਂ ਵਾ ਪੈਰਾਂ ਨੂੰ।
ਹੂੰ।
ਇੱਕ ਤੇ ਉਹਨਾਂ ਨੇ ਖਹਿੜਾ ਛੱਡਣਾ।
ਹੂੰ। ਜਿਹੜੇ ਹਿਸਾਬ ਨਾਲ ਸਪੀਡ ਆ ਸਾਡੀ, ਮੇਰੇ ਹਿਸਾਬ ਨਾਲ ਤਾਂ ਸਾਨੂੰ ਚਾਰ ਪੰਜ ਦਿਨ ਲੱਗ ਜਾਣਗੇ ਹੋਰ।
ਸਪੀਡ ਤੇ ਸਾਡੀ ਪੂਰੀ ਫੁੱਲ ਹੀ ਆ, ਬਸ ਇਹ ਵਾ ਕਿ ਸਮਾਨ ਕੱਢੀਏ ਪਾਸੇ ਕਰ।
ਜਿਹੜਾ ਕੰਮ ਹਨਾ ਕਰਨ ਵਾਲਾ ਵੀ ਬੰਦਿਆਂ ਦੇ ਉਹ ਫਿਰ।
ਇਹ ਵਾ ਕਿ ਉੱਦਾਂ ਥੋੜ੍ਹਾ ਜਿਹਾ ਐਂ ਹੋ ਜਾਂਦਾ ਨਾ, ਇੱਕੋ ਵਾਰੀ ਸਾਰੀਆਂ ਚੀਜ਼ਾਂ ਚੀਜ਼ਾਂ ਕੱਢ ਲਈਏ, ਥੋੜ੍ਹਾ ਜਿਹਾ ਬੱਦਲ ਦਾ ਵੀ ਡਰ ਵਾ ਨਾ ਵੀ ਇਹ ਨਾ ਹੋਏ ਕਿਤੇ ਭਿਉਂ ਲਈਏ ਸਾਰੀਆਂ ਚੀਜ਼ਾਂ।
ਹੂੰ। ਹਾਂ। ਹੁਣ ਕੱਲ੍ਹ ਜਿੱਦਾਂ ਹੁਣ ਜਿੱਦਾਂ ਕੱਲ੍ਹ ਡੇ ਹਾਂ ਵੀ ਛਿੱਟਾਂ ਜਿਹੀਆਂ ਆ ਗਈਆਂ ਤਾਂ ਰਹਿਣ ਦਿੱਤਾ ਤੇ ਮੁੜ ਕੇ ਚੱਲ ਹਨਾ।
ਹੂੰ। ਉਹ ਚਾਹ ਵੇਖਿਓ, ਚਾਹ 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 ਉੱਬਲ ਨਾ ਜਾਏ।
ਓਏ ਹੋਏ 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 ਹੋਏ। ਓ ਹੋ ਹੋ।
ਸਵੇਰੇ ਵੀ ਦੁੱਧ ਉੱਬਲ ਗਿਆ।
ਲੈ।
ਹਾਂ, ਸਵੇਰੇ ਵੀ ਸਾਰਾ ਦੁੱਧ ਉੱਬਲ ਗਿਆ।
ਸਹੀ ਗੱਲ ਈ। ਹੁਣ ਫੇਰ ਤੈਨੂੰ ਦੋਹਰੇ ਕਰਨਾ ਪੈਣਾ ਸੀ, ਨਹੀਂ ਤਾਂ ਸਾਫ਼ ਕਿ ਨਹੀਂ।
ਸਾਫ਼ ਕਰਨਾ ਬੜਾ ਔਖਾ।
ਜੇ ਮੇਰੀ ਗੱਲ ਸੁਣ ਨਾ, ਆਪਣੇ ਲਈ ਤੂੰ ਡਈ ਵੀ ਇੱਕ ਦੇ ਨਾਲ ਦੋਵੇਂ ਕੰਮ ਕਰੀ ਜਾਵਾਂ, ਪਰ ਕੰਮ ਵੱਧ ਜਾਂਦਾ ਫਿਰ।
ਹੂੰ। ਸਵੇਰੇ ਤੇ ਤਾਂ ਉਬਲਿਆ ਸੀ ਵੀ ਉਹ ਨਿਉਲ ਦੀ ਆਵਾਜ਼ ਸੀ ਨਾ, ਤੇ ਮੈਂ ਡਰਦੀ ਹਾਂ ਵੀ ਪਤਾ ਨਹੀਂ ਕਿਹਦੀ ਆਵਾਜ਼, ਤੇ ਮੈਂ ਕੁਰਸੀ ਉਹਦੇ ਉੱਤੇ ਰੱਖ ਕੇ ਤੇ ਚੜ੍ਹ ਕੇ ਬਹਿ ਗਈ।
ਆਹੋ।
ਮੈਂ ਮੈਨੂੰ ਭੁੱਲ ਗਿਆ ਚੇਤਾ ਵੀ ਮੈਂ ਦੁੱਧ ਵੀ ਰੱਖਿਆ ਵਾ, ਤੇ ਉਹ ਫਿਰ ਉਬਲ ਗਿਆ। ਪਰ ਹਾਲੇ ਇਹ ਵਾ ਕਿ ਵੇਖ ਲਓ ਪਾਣੀ ਕਿੰਨੇ ਦਿਨ, ਅੱਜ ਤਿੰਨ ਦਿਨ ਹੋ ਗਏ ਚੱਲਣ ਦੀ ਮੋਟਰ, ਪਰ ਹਾਲੇ ਵੀ ਪਾਣੀ ਪੀਣ ਲਾਇਕ ਨਹੀਂ ਹੈਗਾ।
ਹੂੰ। ਪਾਣੀ ਚੋਂ ਨਾ ਸਮੈਲ ਆਉਂਦੀ ਏ।
ਬਹੁਤ ਆਉਂਦੀ ਹੈ। ਇਹ ਵਾ ਕਿ ਪਾਣੀ ਪੀਣ ਵਾਲੇ ਦੀ ਲੋੜ ਪੈਂਦੀ ਹੈ ਲੈਣ ਦੀ, ਤੇ ਉਹੀ ਹੱਲੇ ਵੀ ਅਸੀਂ ਯੂਜ਼ ਕਰਨ ਦੇ ਆ ਬੋਤਲਾਂ ਬੋਤਲਾਂ ਹੀ ਗਲਾਸਾਂ, ਕਿਉਂਕਿ ਦੂਜਾ ਪਾਣੀ ਪੀਤਾ ਹੀ ਨਹੀਂ ਜਾਣ ਦਿਆ।
ਹੂੰ। ਇੱਦਾਂ ਕਰਾਂਗੇ, ਹੁਣ ਜਾਣਾ ਤਾਂ ਹੈਗਾ ਹੀ ਏ ਸ਼ਹਿਰ ਹਨਾ, ਸ਼ਹਿਰ ਜਾਣਾ ਤੈਨੂੰ ਤੇ ਉੱਥੋਂ
ਹੂੰ। ਆਪੇ ਤੇ ਤੁਸੀਂ ਕਹਿੰਦੇ ਚੀਜ਼ਾਂ ਲੰਘੀਆਂ ਨਹੀਂ ਜਾਂਦੀਆਂ, ਉੱਥੋਂ ਜ਼ਿਆਦਾ ਸੜਕ ਟੁੱਟ ਗਈ, ਫੇਰ ਕਿੱਦਾਂ ਜਾਵਾਂਗੇ?
ਮੋ ਮੋਟਰਸਾਈਕਲ 'ਤੇ ਆਂਦੇ ਬਿਲਕੁਲ ਨਹੀਂ ਲੰਘਦਾ ਵੀ ਜੇ ਲੰਘਦੇ ਤੇ ਲਿਬੜ ਕੇ ਕੱਪੜੇ ਜਾਂਦੇ ਈ।
ਹੂੰ। ਤੇ ਫੇਰ ਆਹ ਤੇ ਮਸਾਂ ਧੋਤੀ ਹੁਣ।
ਤੇ ਗੱਡੀ ਵੇ ਗੱਡੀ ਆਪਣੇ ਵਾਲੀ ਤੇ ਥੱਲੇ ਵੀ ਲੱਗ ਜਾਂਦੀ ਹੈ ਤੇ ਵੇਹਨਾ ਭਲਾ ਜੇ ਕੋਈ ਆਉਂਦਾ ਜਾਂਦਾ ਉਹਨਾਂ ਨੂੰ ਪੁੱਛਣਾ ਵਾ ਇਹ ਕਿੱਦਾਂ ਕੀ ਹਿਸਾਬ ਕਿਤਾਬ ਹੈ, ਜੇ ਨਹੀਂ ਤੇ ਨਹਾਉਣ ਤੋਂ ਪਹਿਲਾਂ ਇੱਕ ਵਾਰੀ ਵੇਖ ਆਉਣਾ ਮੋਟਰਸਾਈਕਲ 'ਤੇ ਜਾ ਕੇ ਹਨਾ।
ਆਪਣੀ ਤੇ ਥੱਲੇ ਲੱਗ ਜਾਂਦੀ। ਆਹੋ। ਹੂੰ। ਚਲ ਵੇਖ ਲਓ ਜਿ ਜਿੱਦਾਂ ਵੀ ਸਹੀ ਲੱਗਦਾ ਕਰ।
ਤੇ ਜੇ ਜਾਵਾਂਗੇ ਤਾਂ ਫਿਰ ਇਹ ਆ ਵੀ ਪਾਣੀ ਹਨਾ ਲੈ ਆਵਾਂਗੇ ਹੋਰ।
ਨਹੀਂ, ਬਾਬੇ ਤੇ ਮੱਥਾ ਤੇ ਟੇਕਣ ਜਾਣਾ ਹੀ ਆ ਆਪਾਂ ਵੈਸੇ ਵੀ।
ਆਹੋ। ਨਾਲੇ ਵੀਡੀਓ ਵੱਲੋਂ ਵੀ ਡੇ ਸੀ ਵੀ ਵੀਡੀਓ ਕਿਉਂ ਨਹੀਂ ਬਣਾਉਣ ਡੇ, ਤੇ ਉਹ ਨਾ ਚੌਥ ਹੀ ਸ਼ਰਾਧਾਂ ਦੀ, ਤੇ ਉਹਦੇ ਕਰਕੇ।
ਹੂੰ।
ਤੇ ਇੱਕ ਜਿਹੜੇ ਵਲੋਗ ਸਾਡੇ ਲੇਟ ਪੈਂਦੇ ਨੇ, ਉਹ ਹੈਗੀ ਹੈ ਨੈਟਵਰਕ ਦੀ ਵੀ ਪ੍ਰੋਬਲਮ ਹਨਾ।
ਹੂੰ। ਹੂੰ।
ਇੱਧਰ ਹੁਣ ਜਿੱਦਾਂ ਆਵੇਂ ਫੋਨ ਮਸਾਂ ਹੀ ਲੱਗਦੇ ਨੇ ਤੇ ਨੈੱਟ ਬਹੁਤ ਸਲੋਅ ਚੱਲਣ ਦਿਆ ਏ, ਤੇ ਜੇ ਮੰਨ ਲਓ ਆਪਾਂ ਵਲੋਗ ਕਰਦੇ ਵੀ ਆ ਅਪਲੋਡ ਤੇ ਇੱਥੋਂ ਹਨਾ ਜਾ ਕੇ ਫੇਰ ਹੁੰਦਾ ਏ।
ਹੂੰ ਆਹੋ, ਇਹ ਤੇ ਗੱਲ ਹੈ। ਹੂੰ ਹੁਣ ਮੈਂ ਬੜੇ ਫੋਨ ਆਉਂਦੇ ਨੇ ਵੀ ਕਿੱਦਾਂ ਵਾ ਹੁਣ ਪਾਣੀ ਦਾ।
ਹੂੰ ਹੂੰ
ਪਾਣੀ ਵੈਸੇ ਤੇ ਮਤਲਬ ਕਿ ਲੱਥ ਹੀ ਗਿਆ ਵਾ, ਬਸ ਇਹ ਕਿ ਜਿਹੜਾ ਦੂਰੇ ਪਾਣੀ ਆਇਆ ਸੀ ਨਾ, ਉਹ ਹਲੇ ਵੀ ਮਤਲਬ ਪੈਲੀਆਂ ਦੇ ਵਿੱਚ ਹੀ ਆ ਹਨਾ, ਜਿੱਦਾਂ ਉਹ ਨਹੀਂ ਨਿਕਲਿਆ ਪਾਣੀ ਹਲੇ ਵੀ।
ਹੂੰ ਹੂੰ ਇੱਕ ਮੈਂ ਹੁਣ ਹੂੰ
ਬਾਕੀ ਬਾਕੀ ਮੈਂ ਕਿਹਾ ਉੱਦਾਂ ਤੇ ਸਾਰਾ ਕੁਛ ਠੀਕ ਹੀ ਆ।
ਹੂੰ
ਬਾਕੀ ਨੁਕਸਾਨ ਤੇ ਹਨਾ ਚਲੋ ਜਿਹੜਾ ਹੋਣਾ ਉਹ ਤੇ ਹੋਣਾ ਹੀ ਹੋਣਾ ਹੀ ਹੋਣਾ।
ਨੁਕਸਾਨ ਤੇ ਫਿਰ ਹੈਗਾ ਹੀ ਹੈ। ਜਿਹੜਾ ਬਚਿਆ ਨਾ ਝੋਨਾ, ਉਹ ਵੀ ਉਹੋ ਜਿਹਾ ਹੈ ਨੀਗਾ, ਪੱਤਲ ਜਿਹੀ ਪੈ ਗਈ ਏ।
ਹੂੰ ਆਹੋ। ਹੂੰ ਉਹ ਸਵੇਰੇ ਵੀ ਇੱਕ ਆਂਟੀ ਜੀ ਆਂਟੀ ਦਾ ਫੋਨ ਆਉਣ ਡਿਆ ਸੀ ਤੇ ਉਹ ਵੀ ਉਹ ਵੀ ਨਾ ਉੱਦਾਂ ਦੇ ਉਹ ਆਂਟੀ ਆਸਟ੍ਰੇਲੀਆ ਤੇ, ਉਹ ਕਹਿੰਦੇ ਮੈਂ ਵੀ ਆਈ ਹਾਂ ਤੇ ਸਾਡੇ ਵੱਲ ਵੀ ਨਵਦੀਪ ਪਾਣੀ ਆ ਗਿਆ ਵਾ।
ਅੱਛਾ।
ਤੇ ਕਹਿ ਤੇ ਕਹਿੰਦੇ ਮੈਂ ਆਂਦੇ ਮੈਨੂੰ ਕੀ ਪਤਾ ਸੀ, ਮੈਂ ਨਾ ਹੀ ਆਉਂਦੀ, ਮੈਂ ਆਈ ਤੇ ਉੱਧਰੋਂ ਪਾਣੀ ਆ ਗਿਆ, ਤੇ ਹੁਣ ਕਹਿੰਦੇ ਮੈਂ ਤੇ ਆਪ ਇਕੱਲੀ ਪਾਣੀ ਦੇ ਵਿੱਚ ਫਸੀ ਆ। ਤੇ ਇੱਦਾਂ ਹੀ ਉਹ ਵੀ ਕਹਿੰਦੇ ਕਹਿੰਦੇ ਝੋਨਾ ਵੀ ਸਾਰਾ ਇੱਦਾਂ ਹੀ ਆਂਦੇ, ਮੈਂ ਆਪ ਵੇਖ ਕੇ ਆਈ ਹਾਂ ਤੇ ਸਾਰਾ ਜਿੱਦਾਂ ਚਿੱਟੇ ਚਿੱਟੀਆਂ ਮੁੰਜਰਾਂ ਨਹੀਂ ਹੋ ਜਾਂਦੀਆਂ, ਇੱਦਾਂ ਕਹਿੰਦੇ ਹੋਈ ਜਾਂਦੀਆਂ।
ਹੂੰ ਹਾਂ, ਕਿਉਂਕਿ ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਹੈ ਨਾ।
ਕਿ ਇਹ ਵਾਲਾ ਪਾਣੀ ਹੁਣ ਨਿਕਲਣ ਨਹੀਂ ਨਾ ਦਿਆ, ਪਤਾ ਨਹੀਂ ਕੀ ਗੱਲ ਵਾ।
ਹੂੰ
ਤੇ ਆਪਣੇ ਇੱਧਰੋਂ ਆ ਵੱਜਿਆ ਬੁੱਝਿਆ ਕਿ ਨਹੀਂ ਹਲੇ?
ਉਹ ਘੋਨਿਆਂ ਵਾਲਾ ਤੇ ਡਿਆ ਵੱਜਣ, ਪਰ ਆਹ ਇੱਧਰ ਵੀ ਬੜੇ ਬੰਨ ਟੁੱਟੇ ਨੇ।
ਹੂੰ
ਉਹ ਭਲਾ ਇਹ ਪਤਾ ਕਿੰਨੀ ਡੂੰਘਾਈ ਆ ਉਹਦੀ?
ਕਿੰਨੀ?
ਨੱਬੇ ਫੁੱਟ ਠਾਹ ਨੂੰ ਡੂੰਘਾ ਉਹ।
ਇੰਨਾ ਡੂੰਘਾ?
ਹਾਂ,
ਬੱਲੇ।
ਤੇ ਉਹ ਉਹਦੇ ਵੀ ਤੋੜੇ ਭਰ ਭਰ ਹਨਾ ਬੰਨ ਕੇ ਸੁੱਟਦੇ ਜਿੱਦਾਂ ਵੀ ਪੱਥਰ ਵੀ, ਤੇ ਉਹ ਹਜੇ ਤਾਂ ਕੋਈ ਸੁਰ ਸਮਝ ਹੀ ਨਹੀਂ ਲੱਗਦੀ, ਬਹੁਤ ਜ਼ਿਆਦਾ ਡੂੰਘਾ।
ਹੂੰ ਇਹ ਵਾ ਕਿ ਹੁਣ ਚਾਹੀਦਾ ਵਾ ਵੀ ਥੋੜ੍ਹਾ ਬਹੁਤਾ ਨਾ ਸਰਕਾਰਾਂ ਨੂੰ ਵੀ ਹੁਣ ਕਰਨਾ ਕੁਛ, ਪੱਕੇ ਬੰਨ ਬੰਨਣ।
ਹੂੰ
ਮਿੱਟੀਆਂ ਨਾਲ ਕਿੰਨੇ ਕੁ ਬੰਨ ਵੱਜਣਗੇ ਤੇ ਨਾਲੇ ਲੋਕੀ ਵਿਚਾਰੇ ਕੀ ਕਰਨ, ਕਿੰਨਾ ਕੁ ਕਰਨਗੇ।
ਹੂੰ
ਇਹ ਵਾ ਕਿ ਪੱਥਰ ਪੁੱਥਰ ਹੋਣ ਜਿੱਦਾਂ ਚੁਨਾਈ ਕਰ ਕੁਰ ਕੇ ਹਨਾ, ਤੇ ਪੂਰੀ ਮਜ਼ਬੂਤੀ ਨਾਲ ਵੱਜਣ।
ਹੁਣ ਹੂੰ
ਤੇ ਹੁਣ ਜਿਹੜਾ ਆਪਣੀ ਇੱਥੋਂ ਟੁੱਟਾ ਸੀ ਉਹਦਾ ਕੀ ਹਿਸਾਬ ਕਿਤਾਬ ਹੈ?
ਉਹ ਤੇ ਜੇ ਇਦਾਂ ਹੀ ਪਾਣੀ ਚੱਲਣ ਡਏ ਨੇ।
ਪਾਣੀ ਹਲੇ ਵੀ ਚੱਲਣ ਡਿਆ?
ਹਾਂ, ਮੈਂ ਵੇਖ ਕੇ ਆਵਾਂਗਾ ਭਲਾ, ਚਾਹ ਪੀ ਕੇ ਤੇ ਜਾਣਾ ਵੇਖਣ ਹਨਾ।
ਨਹੀਂ, ਅੱਗੇ ਵੇਖ ਕੇ ਨਹੀਂ ਆਏ ਤੁਸੀਂ, ਹੁਣ ਫੇਰ ਜਾਣਾ?
ਉਧਰ ਨੂੰ ਨਹੀਂ ਮੈਂ ਗਿਆ।
ਅੱਗੇ ਕਿੱਧਰ ਨੂੰ ਗਏ?
ਉਹ ਤੇ ਹਾਂ ਇੱਧਰ ਨੂੰ ਆਪਣੀਆਂ ਪੈਲੀਆਂ ਵਿਖਾਉਣ ਗਏ ਮਾਸੜ ਜੀ ਨੂੰ।
ਅੱਛਾ।
ਹੂੰ ਕੰਮ ਕੁੰਮ ਤੇ ਚੱਲ ਸਾਂਭ ਲਿਆ ਜਿੰਨਾ ਕੁ ਤੇ ਹੁਣ ਚੱਲ।
ਹੁਣ ਅਸੀਂ ਕਿਹਾ ਚਲੋ ਗੁਰਦੁਆਰਾ ਸਾਹਿਬ ਮੱਥਾ ਟੇਕ ਆਉਂਦੇ ਹਾਂ, ਨਾਲੇ ਆਪਣੇ ਭੈਣ ਭਰਾਵਾਂ ਨੂੰ ਵੀ ਹਨਾ ਗੁਰੂ ਦੇ ਦਰਸ਼ਨ ਕਰਾ ਦਿੰਦੇ, ਕਿਉਂਕਿ ਹਰ ਵਾਰ ਆਪਾਂ ਬਣਾਉਂਦੇ ਹੁੰਦੇ ਵਲੋਗ ਤੇ ਐਤਕੀ ਤੇ ਚਲੋ ਆਇਆ ਹੀ ਨਹੀਂ ਗਿਆ, ਦੋ ਦਿਨ ਤੇ ਲੰਘ ਗਏ ਨੇ।
ਹਾਂ ਹਾਂ
ਅੱਜ ਅੱਜ ਹਨਾ ਲਾਸਟ ਵਾਲੀ ਚੌਥ ਵਾ ਜਿਹੜੀ ਹੁੰਦੀ, ਮਤਲਬ ਕਿ ਜਿੱਦਣ ਉਹ ਅਖੰਡ, ਹਾਂ ਹਾਂ, ਜਿੱਦਣ ਅਖੰਡ ਪਾਠ ਆਰੰਭ ਹੁੰਦਾ ਵਾ, ਤੇ ਅੱਜ ਮਤਲਬ ਉਹਦਾ ਭੋਗ ਪੈਣਾ ਵਾ।
ਹਾਂ ਤਿੰਨ ਦਿਨ ਹੁੰਦੇ ਆ ਨਾ। ਅਹ, ਹੂੰ
ਅੱਜ ਉਹ ਅੱਗੇ ਅੱਗੇ ਗੱਡੀਆਂ ਵੇਖੋ, ਅੱਗੇ ਗੱਡੀਆਂ ਵੇਖੋ ਕਿੰਨੀਆਂ ਵਾ।
ਹੈਂ ਠੀਕ।
ਇੱਧਰ ਨੂੰ ਲੱਗੀਆਂ ਕਿ ਪਰਲੀ ਸੜਕ ਤੇ ਲੱਗੀਆਂ ਵਾ?
ਓ ਇਹ ਕਿੱਦਾਂ ਕਾਰਨ ਇਹ ਕੀ?
ਇਹ ਕੀ ਕਰਨਾ ਹੈਂ?
ਭਾਵੇਂ ਉਧਰਲੀ ਸੜਕ ਹੀ ਉਹ ਹੋਈ ਹੋਏ।
ਓਹੋ, ਸੜਕ ਹੋਈ ਤੇ ਵੈਸੇ ਬਹੁਤ ਨੁਕਸਾਨ ਵਾ ਓਦਾਂ।
ਉਹ ਸੜਕ ਨਹੀਂ ਖਰਾਬ।
ਹੂੰ।
ਮੈਨੂੰ ਤੇ ਇਹ ਆਉਂਦਿਆ ਵੀ ਸਾਡੇ ਵਾਲੀ ਗੱਡੀ ਤੇ ਝੱਟ ਥੱਲੇ ਲੱਗ ਜਾਂਦੀ ਹੈ।
ਹਨਾ।
ਹੂੰ।
ਤੈਨੂੰ ਮੈਂ ਕਹਿਣ ਵੀ ਦੀ ਹਾਂ, ਪੁੱਛ ਲਓ ਕਿਸੇ ਨੂੰ
ਤੇ ਹੋ ਸਕਦਾ ਏ ਉਹ ਰਾਸ਼ਨ ਵਾਲੇ ਨੇ ਮੈਨੂੰ ਲੱਗਦਾ,
ਕਿ ਸ਼ਾਇਦ। ਹੂੰ, ਹੋ ਸਕਦਾ ਹਾਂ, ਸ਼ਾਇਦ।
ਹਨਾ?
ਹੁਣ ਅੱਗੇ ਲੱਗੇ ਜਾਵਾਂਗੇ, ਫਿਰ ਪਤਾ ਲੱਗੂਗਾ ਵੀ ਕੀ ਕਰਨਾ।
ਹੂੰ।
ਹਾਂ, ਕਿੱਡੇ ਕਿੱਡੇ ਵੱਡੇ ਟੋਏ ਪੈ ਗਏ ਨੇ।
ਆ
ਉੱਥੋਂ ਪਾਣੀ ਸੁੱਕਾ ਕਿ ਨਹੀਂ ਵੈਸੇ ਸਕੂਲ ਅੱਗੋਂ?
ਹੂੰ।
ਨਹੀਂ ਸੁੱਕਾ?
ਕਹਿ ਦੇ ਨਹੀਂ, ਅੱਗੋਂ ਹੁਣ ਗਿਆਨ ਪਤਾ ਲੱਗੂ।
ਅੱਛਾ, ਠੀਕ ਆ। ਉਦਾਂ ਨਹੀਂ ਤੇ ਕਿੰਨੀ ਭੀੜ ਹੁੰਦੀ ਆ ਉਹ ਸੜਕ ਤੇ, ਕਿੱਧਰ ਕਿੱਧਰ ਦੀ ਹਨਾ, ਘੁੰਮ ਘੁੰਮ ਕੇ ਜਾਈਦਾ ਵਾ, ਜਾਈਦਾ ਹੁੰਦਾ ਸੀ ਇੱਧਰੋਂ ਫਿਰ ਐ ਨੂੰ ਪੈ ਕੇ ਉਹ ਉੱਤੋਂ ਦੀ ਘੁੰਮ ਕੇ ਆਉਣਾ।
ਹੂੰ ਹੂੰ
ਤੇ ਅੱਜ ਵੇਖੋ ਹੁਣ ਤੇਰੀ ਸੰਗਤ ਆ ਨਾ।
ਹੂੰ।
ਹਮ।
ਇੱਥੇ ਨਾ ਲਗਾ ਦਈਏ
ਵੇਖ ਲਓ, ਇੱਥੇ ਲਗਾ ਦਿਓ, ਇੱਥੇ ਲਗਾ ਦਿਓ।
ਇੱਥੇ ਅੰਦਰ।
ਨਹੀਂ, ਪਰ ਉਹ ਗੱਡੀ ਲੱਗੀ ਨਾ।
ਹੂੰ।
ਹਾਂ ਹਾਂ ਹਾਂ, ਇੱਥੇ ਵੀ ਲੱਗੀਆਂ ਨੇ ਅੱਗੇ ਵੀ ਗੱਡੀਆਂ।
ਵਾਹਿਗੁਰੂ ਬਹੁਤ ਬਹੁਤ ਪਰਮਾਤਮਾ ਆਪ ਦੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੱਚਾ ਪਾਤਸ਼ਾਹ, ਬੱਚਿਆਂ ਨੂੰ ਘਰੇਲੂ ਦੀ ਰਾਹ ਬਖਸ਼ ਦਿਓ ਸੱਚਾ ਪਾਤਸ਼ਾਹ।
ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਹੁਣ ਆਪਾਂ ਆ ਗਏ ਆ ਘਰ। ਇਹ ਵਾ ਕਿ ਹਨੇਰਾ ਹੋ ਹੀ ਗਿਆ ਵਾ, ਪਰ ਐਤਕੀ ਸੰਗਤ ਬਹੁਤ ਜ਼ਿਆਦਾ ਘੱਟ ਸੀ। ਤੇ ਪਿੰਦਰ ਗਏ ਨੇ ਗੇਟ ਖੋਲ੍ਹਣ ਵਾਸਤੇ, ਕਹਿੰਦੇ ਕਿ ਮੈਂ ਲਾਈਟਾਂ ਲੂਟਾਂ ਜਗਾ ਕੇ ਆਉਣਾ ਵਾ ਤੇ ਫੇਰ ਹੀ ਤੁਸੀਂ ਅੰਦਰ ਜਾਇਓ, ਤੇ ਮੈਂ ਸਾਰੀਆਂ ਲਾਈਟਾਂ ਜਗਾ ਦਿੰਦਾ ਵਾ। ਇਹ ਵਾ ਕਿ ਹੁਣ ਉਹ ਗੇਟ ਪੂਰਾ ਖੋਲ੍ਹਣਗੇ, ਕਿਉਂਕਿ ਮੇਰੇ ਤੋਂ ਤੇ ਗੇਟ ਖੁੱਲ੍ਹਣਾ ਵੀ ਨਹੀਂ ਹੈ। ਇਹ ਵਾ ਕਿ ਸਾਰਾ ਬੂਹਾ ਬੈਠ ਬੂਠ ਗਿਆ ਵਾ ਨਾ, ਫੁੱਲ ਗਿਆ ਥਾਂ।
ਲਓ ਜੀ, ਮੇਲਾ ਵੇਖ ਆਏ ਹੈਂ ਜਗਮ ਦਾ ਨਾਲ।
ਹਮ
ਆਪਾਂ ਭਾਵੇਂ ਡੇ ਆਂ ਪਰ ਹਨਾ ਨਹੀਂ ਜੀ ਜਿਹਾ ਨਹੀਂ ਕਰਨ ਡਿਆ ਕੋਈ ਚੀਜ਼ ਨੂੰ, ਮਜ਼ਾ ਜਿਹਾ ਨਹੀਂ ਆਉਣ ਡਿਆ ਅਸਲ 'ਚ ਨਾ, ਮਜ਼ਾ ਨਹੀਂ।
ਮੂਡ ਜਿਹਾ ਨਹੀਂ ਸਹੀ ਹੈ, ਮੂਡ ਨਹੀਂ ਨਾ ਅਸਲ 'ਚ ਆਪਣਾ ਸਹੀ ਹੈਗਾ ਹੈਗਾ।
ਹੂੰ ਤੇ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਤੇ
ਤੇ ਮੱਥਾ ਟੇਕ ਕੇ ਤੇ ਆਪਾਂ ਫਿਰ ਉਸ ਵੇਲੇ ਆ ਗਏ ਯਾਰ ਕਿ ਕੋਈ ਚੀਜ਼ ਨਹੀਂ ਖਰੀਦੀ ਹੈਗੀ। ਤੇ ਨਾਲੇ ਇਹ ਵਾ ਕਿ ਯਾਰ ਕਿ ਹਨਾ ਇੰਨਾ ਭਰਿਆ ਵੀ ਨਹੀਂ ਮੇਲਾ ਅੱਗੇ ਨਾਲੋਂ, ਬੜਾ ਜ਼ਿਆਦਾ ਫਰਕ ਸੀ।
ਫਰਕ ਨਹੀਂ ਹੈਗਾ ਤਾਂ ਸਹੀ ਏਦਾਂ। ਹੂੰ
ਤੇ ਕਿ ਦੁਕਾਨਾਂ ਦੁਕਾਨਾਂ ਵੀ ਇੰਨੀਆਂ ਨਹੀਂ ਲੱਗੀਆਂ ਹੈਗੀਆਂ।
ਹੂੰ ਹੂੰ
ਤੇ ਫਿਰ ਖਰੀਦਣਾ ਵੀ ਕੀ, ਜਦੋਂ ਮਨ ਖੁਸ਼ ਹੋਏ ਨਾ ਫਿਰ ਹੀ ਬੰਦੇ ਦਾ ਖਰੀਦਣ ਨੂੰ ਦਿਲ ਕਰਦਾ ਵਾ। ਪ੍ਰਸ਼ਾਦਾ ਛਕਣ ਨੂੰ ਨਹੀਂ ਦਿਲ ਕਰਦਾ, ਬੜੇ ਧੱਕੇ ਨਾਲ ਇੱਕ ਫੁਲਕਾ ਮਸਾਂ ਹੀ ਖਾਧਾ। ਇਹ ਵੀ ਧਿਆਨ ਏਦਾਂ ਹੀ ਨਾ।
ਚੱਲ ਖਾਣ ਪੀਣ ਨਾਲ ਹੁਣ ਨਹੀਂ ਕਰੇਂਗੇ ਤੇ ਫਿਰ ਆਪਣੀ ਸਿਹਤ ਦਾ ਵੀ ਬਹੁਤ ਹੀ ਧਿਆਨ ਰੱਖਣਾ ਪੈਂਦਾ ਹੁੰਦਾ ਹਨਾ ਵੀ।
ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ ਖਾਣ ਪੀਣ ਵੈਸੇ, ਖਾਧਾ ਪੀਤਾ ਵੀ ਤੇ ਮਨ ਖੁਸ਼ ਹੋਏ ਫਿਰ ਹੀ ਜਾਂਦਾ ਵਾ ਨਾ।
ਇਹ ਤੇ ਗੱਲ ਸਹੀ ਹੈ, ਪਰ ਨਹੀਂ ਫਿਰ ਵੀ ਥੋੜ੍ਹਾ ਜਿਹਾ ਨਾ।
ਹਮ, ਨਹੀਂ ਤੇ ਉਹ ਮੈਂ ਅੱਗੇ ਸੋਚਣ ਦੀ ਆਉਂਦਿਆਂ ਗੱਡੀ ਵਿੱਚ ਵੀ ਨਹੀਂ ਤੇ ਕਿੰਨੀ ਰੌਣਕ ਲੱਗੀ ਹੋਣੀ ਸੀ ਘਰ ਅੱਜ, ਸਾਰੇ ਪ੍ਰਾਹੁਣੇ ਤਿੰਨ ਤਿੰਨ ਦਿਨ ਰਹਿਣੇ ਸੀ ਮੇਰੇ ਹਿਸਾਬ ਨਾਲ ਲਗਾਤਾਰ।
ਤੇ ਹੋਰ ਹੂੰ
ਫਿਰ ਅਸੀਂ ਰੋਜ਼ ਦਿਹਾੜੀ ਗੱਡੀਆਂ ਦੋ ਦੋ ਤਿੰਨ ਤਿੰਨ ਭਰ ਕੇ ਜਾਣਾ ਕਰਨਾ ਸੀ। ਅੱਜ ਆਹ ਸਮਾਨ ਲਿਆਂਦਾ ਵਾ, ਹੁਣ ਆਹ ਵਾਲੀ ਚੀਜ਼ ਰਹਿ ਗਈ, ਦੂਜੇ ਨੇ ਕਹਿਣਾ ਆਹੋ ਆਹੋ, ਦੂਜੇ ਦੂਜਾ ਆਂਦਾ ਮੈਂ ਆਹ ਚੀਜ਼ ਲਈ, ਤੀਜਾ ਆਂਦਾ ਮੈਂ ਆਹ ਚੀਜ਼ ਲਈ, ਦੂਜਾ ਆਂਦਾ ਹਾਂ ਯਾਰ ਮੈਂ ਵੀ ਆਹ ਚੀਜ਼ ਲੈਣੀ ਸੀ, ਮੈਂ ਵੀ ਸਵੇਰੇ ਆਹ ਵਾਲੀ ਚੀਜ਼ ਲੈ ਕੇ ਆਵਾਂਗਾ।
ਪਿਛਲੀ ਵਾਰੀ ਆਏ ਸੀ ਨਾ ਸਾਰੇ ਜਣੇ। ਹੂੰ ਅੱਜ ਜਿੱਦਾਂ ਮਾਸਟਰ ਜੀ ਜਦੋਂ ਆਏ ਸੀ ਤੇ ਕਹਿਣ ਡੇ ਮੈਂ ਫੋਨ ਵੀ ਨਾ ਕੀਤਾ ਤੇ ਕੋਲ ਵੀ ਨਹੀਂ ਘਰੇ ਉਹਨਾਂ ਦੇ ਹੈਗਾ, ਤੇ ਉਹ ਘਰ ਵਾਲਾ ਕਹਿੰਦੇ, ਮੈਂ ਕਿਹਾ ਚੱਲ ਜੇ ਨਾ ਆਏਗਾ ਤੇ ਮੈਂ ਬਾਹਰੋਂ ਬਾਹਰੋਂ ਵੇਖ ਕੇ ਤੇ ਆਵਾਂਗਾ।
ਆਹੋ। ਹੂੰ। ਆਹੋ ਆਹੋ। ਕਹਿੰਦੇ ਮੈਂ ਮੈਨੂੰ ਉਹ ਵਿਖਾਉਂਦੇ ਸੀ ਉਹ ਦੀਦੀ ਵੀ ਤੇ ਉਹਨਾਂ ਦੀ ਬੇਟੀ, ਕਹਿੰਦੇ ਉਹ ਫੋਨ ਤੇ ਮੈਨੂੰ ਵਿਖਾਉਂਦੀ ਤੁਹਾਡੀ ਸਾਰੀ ਵੀਡੀਓ ਫਿਲਮ ਬਣਾਈ ਸੀ ਉਹਨੇ, ਤੁਹਾਡੀ ਸਾਰੀ ਫਿਲਮ ਮੈਨੂੰ ਵਿਖਾਉਂਦੇ ਸੀ ਵੀ ਘਰ ਵਿੱਚ ਇੱਦਾਂ ਇੱਦਾਂ ਨੁਕਸਾਨ ਹੈ।
ਤੇ ਏਦਾਂ ਹੀ। ਹੂੰ
ਤੇ ਮੈਂ ਆਂਦੇ ਮੈਂ ਕਿਹਾ ਵੀ ਮੈਂ ਹੁਣ ਆਇਆ ਤੇ ਸਹੀ ਆ ਘਰੋਂ, ਤੇ ਹੁਣ ਮੈਂ ਇੱਕ ਵਾਰੀ ਹੋ ਕੇ ਹੀ ਆਵਾਂਗਾ।
ਹੂੰ ਹੂੰ।
ਹਮ, ਚਲੋ ਇਦਾਂ ਹੀ ਆ ਨਾ, ਰਲ ਮਿਲ ਕੇ ਟਾਈਮ ਪਾਸ ਹੁੰਦਾ ਵਾ।
ਆਹ ਫਿਰ ਕੀ ਕਰਨਾ ਤੇ ਕਰੀਏ ਹੁਣ ਮੰਜਾ ਮੰਜਾ ਤੇ ਪੱਖਾ ਲਿਆਵਾਂ ਭਲਾ ਵੀ ਇਹਨੇ ਚੱਲਦਾ ਤੇ ਫਿਰ।
ਹਮ ਤੇ ਡਾਈਏ ਇੱਥੇ ਮੰਜਾ ਹਨਾ। ਆਹੋ, ਲਿਆਓ ਲਾ ਕੇ। ਦੋ ਦਿਨ ਤੇ ਨਗਾ ਨਗਾਲੇ ਏਦਾਂ ਹੀ।
ਹੂੰ
ਹੈਂ, ਮੈਂ ਦੋ ਦਿਨ ਤੇ ਏਦਾਂ ਹੀ ਨਗਾ ਨਗੂ ਲਏ ਨੇ।
ਆਹੋ ਫਿਰ ਹੁਣ ਕਿੰਨਾ ਕੁ ਟਾਈਮ ਕਿੱਦਾਂ ਹਨਾ।
ਆਹੋ, ਤੇ ਹੁਣ ਤੇ ਇਹਨੇ ਪੱਖਿਆਂ ਦੀ ਸੈਟਿੰਗ ਕਰਨ ਤੇ ਹੁਣ ਬੱਤੀ ਵੀ ਚਲ ਗਈ।
ਸਾਫ ਸੂਫ ਮੈਂ ਹੁਣ ਸਵੇਰੇ ਕਰ ਲਾਂਗੇ ਹਨਾ ਉਧਰ ਡੰਗਰਾਂ ਨੂੰ ਲੱਗਾ ਸੀ ਤੇ।
ਆਹੋ। ਹੂੰ, ਇਹ ਵਾ ਵੀ ਇੱਥੇ ਕੋਠੇ ਤੇ ਚਾੜ ਛੜਿਆ ਸੀ, ਉੱਥੇ ਰੱਖ ਤੇ ਫਿਰ ਨਹੀਂ ਸੀ ਹੋਣਾ।
ਆਹੋ ਮੈਂ ਤੂੰ ਉੱਥੇ ਨਹੀਂ ਚਾੜਿਆ, ਤੂੰ ਉੱਥੇ ਰੱਖ ਕੇ ਜਾ।
ਆਹੋ, ਤੇ ਉਹ ਭਿੱਜ ਭੁੱਜ ਗਿਆ ਤੇ ਅਸੀਂ ਤੇ ਆਖਾਂ ਦੇ ਚੱਲਣਾ ਹੀ ਨਹੀਂ ਆ।
ਇਹ ਮੈਂ ਕਿਹਾ ਇਹ ਰੁੜ ਨਾ ਜਾਏ।
ਫਿਰ ਅਸੀਂ ਕਿਹਾ ਚੱਲ ਇੱਕ ਵਾਰੀ ਵੇਖਦੇ ਤੇ ਸਹੀ ਚਲਾ ਕੇ। ਆਹ ਵੇਖੋ ਪਿਆ ਨਟ ਹਾਵੇ ਹਾਵੇ।
ਕਿੱਥੇ? ਉਹ ਨਹੀਂ, ਇਹ ਨਹੀਂ ਨਾ, ਇਹ ਦੂਜੇ ਨੇ।
ਇਹ ਨਹੀਂ ਆ? ਠੀਕ ਹੈ, ਮਛਰੀ ਜੀ ਉਸੇ ਵੇਲੇ ਆ ਜਾਂਦੀ ਹੈ।
ਹਾਂ
ਹੂੰ, ਲੱਭ ਗਿਆ।
ਚੱਲ ਇੱਕ ਹੀ ਘੜੀ ਸੌਖੀ ਤੇ ਲੰਘੂਗੀ ਨਾ।
ਹੂੰ
ਮੈਂ ਕਿਹਾ ਚੱਲ ਘੜੀ ਸੌਖੀ ਤੇ ਲੰਘੂਗੀ ਨਾ ਰਾਤ ਦੀ।
ਤੇ ਹੋਰ ਗੱਲ ਯਾਰ ਨਹੀਂ, ਜਿੱਦਾਂ ਮਰਜ਼ੀ ਹੈ ਨਾ, ਗੱਲ ਨਹੀਂ ਬਣਦੀ ਗਾੜੀ।
ਹੂੰ ਹੂੰ। ਨਾ ਨਾ, ਦੋ ਦਿਨ ਤੇ ਅਸ ਮਸਾਂ ਹੀ ਕੱਢੇ ਨੇ ਔਖੇ ਸੌਖੇ।
ਆਹੋ, ਜਿਹੜਾ ਰਾਮ ਮੰਜੇ ਤੇ ਆ ਨਾ, ਉਹ ਰਾਮ ਨਹੀਂ ਤੋੜਦਾ।
ਮੰਜੇ ਤੇ ਮੰਜੇ ਤੇ ਹੀ ਆ। ਹੂੰ। ਚੱਲ ਸ਼ੁਕਰ ਆ ਲਾਈਟ ਆ ਗਈ ਹੈ।
ਦਸ ਮਿੰਟ ਚਲਾ ਹੜਨੇ ਇਹਨੂੰ ਹਨਾ,
ਆਹੋ, ਚਲਾ ਦੋ। ਲਾ ਛੱਡੋ ਦਸ ਮਿੰਟ।
ਮੁੜ ਕੇ ਸਫਾਈ ਸਫਾਈ ਇਹਦੀ ਸਿਰੇ ਕਰਾਂਗੇ ਹੁਣ, ਕਿਉਂਕਿ ਨਾ ਕੀ ਪਤਾ ਦੋ ਦਿਨ ਕੱਢਣੇ ਪੈਣੇ ਕਿ ਚਾਰ ਦਿਨ।
ਆਹੋ, ਨਹੀਂ ਸਵੇਰੇ ਇਹਨੂੰ ਚੰਗੀ ਤਰ੍ਹਾਂ ਨਾ। ਆਹੋ, ਕੱਢਣੇ ਤੇ ਪੈਣੇ ਆ।
ਆਹੋ, ਅਸਲ 'ਚ ਭਿੱਜ ਗਿਆ ਨਾ, ਉਹਦੇ ਕਰਕੇ ਨਾ ਜੰਗਾਲ ਜਿਹਾ ਪੈ ਗਿਆ ਸੀ ਉਹਨਾਂ 'ਚ, ਬੈਰਿੰਗਾਂ 'ਚ।
ਹੂੰ।
ਤੇ ਅੱਜ ਹੋ ਵੀ ਕਿੰਨੇ ਦਿਨ ਗਏ ਨੇ।
ਅੱਛਾ। ਹੂੰ, ਅਸੀਂ ਸੋਚਿਆ ਸੀ ਵੀ ਨਹੀਂ ਚੱਲਣਾ, ਫਿਰ ਅਸੀਂ ਕਿਹਾ ਚੱਲ ਇੱਕ ਵਾਰੀ ਲਾ ਕੇ ਟਰਾਈ ਕਰਕੇ ਤੇ ਵੇਖਦੇ ਹਾਂ, ਸ਼ਾਇਦ ਕੀ ਪਤਾ ਚੱਲ ਹੀ ਜਾਏ। ਤੇ ਵਾਪੀ ਚੱਲ ਹੀ ਗਿਆ।
ਓ ਹੋ ਹੋ,
ਸ਼ੁਕਰ ਕਿਤੇ ਪੱਖੇ ਦੀ ਹਵਾ ਨਸੀਬ ਹੋਈ ਅੱਜ ਦੋਵਾਂ ਦਿਨਾਂ ਬਾਅਦ, ਦੋਵਾਂ ਤਿੰਨਾਂ ਦਿਨਾਂ ਬਾਅਦ, ਜਿੱਦਾਂ ਦੇ ਆਏ ਅੱਜ।
ਸਹੀ ਗੱਲ। ਅੰਦਰ ਬਹਿਣ ਨੂੰ ਜੀ ਨਹੀਂ ਕਰਦਾ ਕਿ ਨਹੀਂ?
ਹੂੰ ਹੂੰ ਅੰਦਰ ਵੇਖ ਵੇਖ ਕੇ ਨਾ ਮਨ ਨੂੰ ਹੋਰ ਤਰ੍ਹਾਂ ਜਿਹਾ ਹੁੰਦਾ ਵਾ।
ਹੂੰ
ਜਿੰਨਾ ਚਿਰ ਤੱਕ ਆਇਆ ਪੂਰਾ ਪ੍ਰੋਪਰ ਉਹ ਵਧੀਆ ਨਾ ਨਾ ਹੋਇਆ, ਫਰਸ਼ ਫੁਰਸ਼ ਸਿੱਧੇ ਨਾ ਹੋਏ, ਉਹਨਾਂ ਚਿਰ ਤੱਕ ਉਹ ਥੋੜਾ ਜਿਹਾ ਅਜੀਬ ਅਜੀਬ ਜਿਹਾ ਹੀ ਲੱਗਣਾ ਵਾ।
ਹੂੰ
ਤੇ ਉਹ ਜਦੋਂ ਏਦਾਂ ਮਾੜਾ ਜਿਹਾ ਵੀ ਕਿਤੇ ਉੱਤੇ ਮਾੜੀ ਜਿਹੀ ਵੀ ਧਮਕ ਪੈਂਦੀ ਨਾ, ਪੱਖਾ ਵੱਜ ਗਿਆ।
ਪੱਖਾ ਵੱਜ ਗਿਆ। ਹੂੰ ਹੂੰ
ਹਾਂ, ਮਾੜੀ ਜਿਹੀ ਦੀ ਮਾੜੀ ਜਿਹੀ ਵੀ ਜਦੋਂ ਵੀ ਕਿਤੇ ਧਮਕ ਪੈਂਦੀ ਏ ਤੇ ਉਹ ਇਹ ਕਿ ਉਹ ਸਾਰਾ ਹੀ ਐਂ ਏਦਾਂ ਲੱਗਦਾ ਜਿੱਦਾਂ ਸਾਰੇ ਹੀ ਹਿੱਲ ਜੇ ਜਾਂਦਾ ਵਾ ਥੱਲੋਂ।
ਫਰਸ਼ ਬੈਠਾ ਜੀ, ਬੈਠਾ ਤੇ ਹੁਣ ਜਿੰਨਾ ਕੁ ਬਹਿਣਾ ਉਨਾ ਕੁ ਤੇ ਬਹਿ ਗਿਆ, ਪਰ ਜਦੋਂ ਉੱਥੇ ਜਾਈਦਾ ਇਹ ਕਹਿੰਦੀ ਆਊ ਉਹ ਵੀ ਕੀ ਹੋਣ ਡਿਆ, ਡਰਾਈ ਜਾਣਾ ਹੁੰਦਾ।
ਹਾਂ। ਹੂੰ। ਹੂੰ, ਡਰਾਈ ਮੈਂ ਨੀ ਜਾਣਾ ਹੁੰਦਾ।
ਜੇ ਜੇ ਮੈਂ ਤੈਨੂੰ ਨਾ ਹਜੇ ਥੋੜਾ ਬਹੁਤਾ ਕਰਾਂ ਤੇ ਤੂੰ ਤੇ
ਮੈਂ ਹੁਣ ਇੱਥੋਂ ਚੱਲ ਚੁਲ ਜਾਣਾ ਈ ਕਿਤੇ। ਨਹੀਂ, ਮੈਂ ਅੱਗੇ ਨਾਲੋਂ ਹੁਣ ਥੋੜੀ ਜਿਹੀ ਜ਼ਿਆਦਾ, ਅੱਗੇ ਨਾਲੋਂ ਮੈਂ ਦਲੇਰ ਹੋ ਗਈ ਹਾਂ ਹੁਣ।
ਆ ਨਹੀਂ, ਉਹ ਤੇ ਤੇਰਾ ਪਤਾ ਫਰਕ ਪੈ ਗਿਆ। ਹੂੰ
ਨਹੀਂ ਤੇ ਮੈਂ ਕਦੇ ਵੀ ਨਹੀਂ ਰਹਿ ਸਕਦੀ ਏਦਾਂ। ਫਿਰ ਨਾਲੇ ਜਦੋਂ ਬੰਦਾ ਜਿਉਂ-ਜਿਉਂ ਸਿਆਣਾ ਹੋਈ ਜਾਂਦਾ, ਹੁਣ ਮੈਂ ਵੀ ਤੇ ਸਿਆਣੀ ਹੋਣ ਦੀ, ਬੁੱਢੀ ਹੋਣ ਦੀ ਹੁਣ।
ਹਾਏ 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 ਹੋ।
ਫਿਰ ਫਰਕ ਤੇ ਪੈਂਦਾ ਹੀ ਆ, ਹਨਾ।
ਹੂੰ ਮੈਂ ਕੀ ਕਹਿਣਾ ਤੇ ਆਪਣਾ ਮੰਜਾ ਕਰੀਏ ਇੱਥੇ ਤੇ ਮੱਛਰਦਾਨੀ ਲਾਈਏ ਤੇ ਸੋਈਏ ਯਾਰ, ਬੜੇ ਦਿਨ ਹੋ ਗਏ ਬੇਆਰਾਮੇ ਹੋਏ ਪਏ ਆ।
ਹਾਂ। ਇੱਥੇ ਇੱਥੇ ਕਰ ਲਈਏ। ਹੂੰ। ਆਹੋ। ਹੂੰ। ਸਹੀ ਗੱਲ ਜੀ।
ਤੇ ਗੜੀ ਘੜੀ ਹਨਾ ਸੋਣਾ ਤੇ ਆਰਾਮ ਨਾਲ ਸੋਈਏ, ਤੇ ਸਵੇਰੇ ਉੱਠ ਕੇ ਬਣਾਵਾਂਗੇ ਵੀਡੀਓ।
ਹੂੰ।
ਫਿਰ ਇਹ ਆ ਕਿ ਵੀਡੀਓ ਆਪਣੀ ਆਈ ਕਰੇਗੀ ਸ਼ਨੀਵਾਰ ਤੋਂ,
ਹੂੰ।
ਹੂੰ ਹੂੰ
ਸ਼ਨੀਵਾਰ ਤੋਂ ਹਨਾ। ਵਲੌਗ ਹੋ ਸਕਦਾ ਲੇਟ ਪਵੇ ਭਾਵੇਂ ਆਹ ਵਾਲਾ, ਇਹ ਤੋਂ ਪਹਿਲਾਂ ਵੀਡੀਓ ਆਉਣ ਲੱਗ ਪੈਣਗੀਆਂ।
ਹੂੰ ਹੂੰ
ਸਿਰਫ ਇਹ ਆ ਵੀ ਨੈਟਵਰਕ ਦੀ ਨਾ ਕਦੇ ਪ੍ਰੋਬਲਮ ਆ ਜੇ, ਬਾਕੀ ਹੋਰ ਤੇ ਚਲੋ ਸੋਚਿਆ ਨਾ ਕੰਟੀਨਿਊ ਸਟੋਰੀਆਂ ਕਰਦੇ ਆ।
ਹੂੰ ਨਾਲੇ ਇਹ ਕਿ ਕੰਮ ਸ਼ੁਰੂ ਤੇ ਕਰਨਾ ਹੀ ਪੈਣਾ, ਨਾਲੇ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ ਹੀ ਹੈ।
ਤੇ ਹਾਂ, ਤੇ ਅੱਗੇ ਬੜੇ ਦਿਨ ਹੋ ਗਏ ਵਿਹਲਿਆਂ ਨੂੰ, ਤੇ ਇੱਕ ਹਨਾ ਨੁਕਸਾਨ ਵੀ ਹੋਇਆ, ਤੇ ਹੁਣ ਇੱਦਾਂ ਬੈਠਿਆਂ ਗੁਜ਼ਾਰਾ ਵੀ ਨਹੀਂ ਹੋਣਾ, ਇੱਧਰੋਂ ਫਸਲਾਂ ਵੀ ਖਰਾਬ ਨੇ।
ਹੂੰ ਹਮ, ਆਹੋ, ਜਿਹਦੇ ਵੱਲ ਜਾਂ ਜਿਹਦੇ ਵੱਲ ਵੇਖ ਕੇ ਤੇ ਮਨ ਹੋਣਾ ਸੀ ਵੀ ਚੱਲ ਕੋਈ ਗੱਲ ਨਹੀਂ, ਜੇ ਨਹੀਂ ਕੰਮ ਚੱਲਣ ਦਿਆ ਤੇ ਕੋਈ ਗੱਲ ਨਹੀਂ, ਪਰ ਹੁਣ ਇਹਦਾ ਹੀ ਸਹਾਰਾ ਵਾ ਸਾਨੂੰ।
ਤੇ ਚਲੋ ਨਹੀਂ ਤੇ ਨਹੀਂ ਤੇ ਹੁਣ ਜਿੱਦਾਂ ਝੋਨੇ ਪੱਕਣ ਵਾਲੇ ਹੋਣੇ ਸੀ ਤੇ ਕਿੰਨਾ ਹਨਾ ਚਾਅ ਹੋਣਾ ਸੀ।
ਹੂੰ ਆਹੋ, ਇਹ ਤੇ ਗੱਲ ਹੈਗੀ ਆ।
ਤੇ ਹੁਣ ਸੋਚ ਸੋਚ ਕੇ ਆ ਵੀ ਹੁਣ ਇੰਨਾ ਗਾ ਵੀ ਕਣਕਾਂ ਬੀਜੀਆਂ ਜਾਣ, ਜਿਹੜੇ ਹਿਸਾਬ ਨਾਲ ਇੱਥੇ ਪਾਣੀ ਵਗੰਦੇ ਆ ਨਾ ਅਜੇ ਅਜੇ ਵੀ ਇੱਥੇ ਖਲੋਤਿਆਂ ਗੱਲ ਹੋਰ ਆ, ਉੱਥੇ ਜਦੋਂ ਜਾਵਾਂਗੇ ਨਾ ਅਜੇ ਵੀ ਉਹ ਸੀਨ ਘੁੰਮਦੇ ਆ।
ਹੂੰ ਹਾਂ, ਮੈਨੂੰ ਨਾ ਹੁਣ ਇੱਕ ਵੀਡੀਓ ਮੈਂ ਵੇਖਣ ਦੀ ਹਾਂ, ਸਾਹਮਣੇ ਆਈ ਆ ਆਪਣੇ ਉੱਥੋਂ ਨਿੱਸੋਕਿਆਂ ਤੋਂ ਪਾਈ ਨੇ, ਪਾਈ ਆ ਕਿਸੇ ਨੇ, ਉਹਨਾਂ ਨੇ ਆਪਣਾ ਨਾਮ ਹੀ ਦੱਸਿਆ ਸੀ ਉਹ ਉਹਨਾਂ ਨੇ, ਤੇ ਉਹਦੇ ਵਿੱਚ ਮੈਂ ਉਹੀ ਵੇਖਿਆ ਆਪਣੀ ਜਿਹੜੀ ਜਾਣ ਪਹਿਚਾਣ ਦੇ ਆ, ਤੇ ਉਹ ਕਹਿੰਦੇ ਆ ਕਿ ਹੋਰ ਤੇ ਚਲੋ ਸਾਰੀਆਂ ਚੀਜ਼ਾਂ ਆ ਗਈਆਂ ਨੇ, ਤੇ ਹੁਣ ਅਸੀਂ ਦੋ ਕੁ ਪਿੰਡ ਦੇ ਬੰਦੇ ਇਕੱਠੇ ਹੋਏ ਆ, ਜਿਹੜਾ ਤੁਸੀਂ ਮਤਲਬ ਟੁੱਟੀਆਂ ਨੇ ਉਹਨਾਂ ਨੂੰ ਬੰਨਣ ਵਾਸਤੇ, ਤੇ ਸਾਨੂੰ ਸਾਡੇ ਭੈਣ ਭਰਾਵਾਂ ਦੀ ਹਨਾ ਬੜੀ ਲੋੜ ਵਾ।
ਹੂੰ ਹੂੰ ਹਾਂ ਹੁਣ ਹੂੰ ਹੁਣ
ਪਿੰਡ ਜਿਹੜੇ ਮਤਲਬ ਕਹਿੰਦੇ ਕਹਿੰਦੇ ਸਾਡੇ ਅੱਠ ਪਿੰਡ ਪੈਂਦੇ ਨੇ, ਜਿੱਦਾਂ ਸਿੰਘੋ ਕੇ, ਨਿੱਸੋ ਕੇ।
ਹੁਣ ਮੈਂ ਦੱਸਦਾ ਨਾ, ਹੁਣ ਮੇਨ ਜਿਹੜਾ ਨਾ ਘੋਨੇ ਵੱਲ ਵੱਜਦਾ ਵੀ ਹਨਾ ਉੱਥੋਂ ਚਲੋ ਟੁੱਟਾ ਉੱਥੋਂ ਹੀ ਮੇਨ ਜ਼ਿਆਦਾ, ਉੱਥੇ ਤੇ ਸੇਵਾ ਚੱਲਣ ਡਈ।
ਹਾਂਜੀ। ਹੂੰ ਹੂੰ ਹਾਂ। ਹੂੰ
ਹੁਣ ਆਹ ਜਿਹੜੇ ਛੋਟੇ ਛੋਟੇ ਵੀ ਜੇ ਵੇਖੀਏ ਤੇ ਜਿੱਦੀ ਪੈਲੀ 'ਚ ਪਏ ਆ ਉਹਦੇ ਲਈ ਛੋਟਾ ਨਹੀਂ ਹੈਗਾ।
ਹੂੰ ਹੂੰ ਆ ਨਹੀਂ, ਉਹ ਉਹ ਕਹਿੰਦੇ ਸੀ ਭਾਜੀ ਵੀ ਇਹ ਵਾ ਕਿ ਮਤਲਬ ਕਿ ਤੀਹ ਚਾਲੀ ਬੰਦਿਆਂ ਦੀ ਸੇਵਾ ਨਾਲ ਸੇਵਾ ਨਹੀਂ ਹੈਗੀ ਇਹ, ਇੱਥੇ ਵੱਧ ਘੱਟ ਵੱਧ ਤੋਂ ਵੱਧ ਜੀਅ ਚਾਹੀਦੇ ਜਿੰਨੇ ਜਾਣੇ ਹੋਣ।
ਨਾ ਨਾ ਨਾ, ਇੱਥੇ ਜਿੰਨੇ ਵੀ ਹਨਾ ਰੋਜ਼ ਆਉਣ ਤੇ ਹੁਣ ਜੇ ਹਿਸਾਬ ਲਾਈਏ ਨਾ ਆਪਣਾ ਜਦੋਂ ਗੁਰਦੁਆਰੇ ਸਿੱਧਾ ਚੜੀਏ ਨਾ, ਇੱਧਰ ਦੋ ਕੁ ਤਿੰਨਾਂ ਥਾਵਾਂ ਤੋਂ ਤੁਸੀਂ ਟੁੱਟੀ ਏ, ਤੇ ਇੱਕ ਥਾਂ ਜਿਹੜਾ ਦੱਸਣ ਡਏ ਨੇ ਕਿ ਇਹ ਦੋ ਢਾਈ ਕਿੱਲੇ ਪੈਲੀ ਜਿਹੜੀ ਹਿਸਾਬ ਨਾਲ ਖਰਾਬ ਕਰਤੀ ਏ।
ਹਾਂ। ਹੂੰ ਹੂੰ
ਜਿੱਦਾਂ ਮੰਨ ਲਾ ਇੱਥੋਂ ਅਹ, ਪਾ- ਟੁੱਟੀ ਏ ਨਾ ਤੁਸੀਂ, ਹੁਣ ਪਾਣੀ ਜਿੱਦਾਂ ਘਟਣ ਡਿਆ, ਪਿੱਛੇ ਨੂੰ ਜਿਹੜਾ ਵਾ ਕਿੱਲੇ ਡੇਢ ਦੀ ਲੰਬ ਲੈ ਗਿਆ।
ਹੂੰ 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 ਮਤਲਬ ਕਿੱਦਾਂ ਕਿ ਪਿੱਛੇ ਨੂੰ ਜਾਂਦਾ ਵੀ ਟੋਏ ਪਾਉਂਦੇ ਨੇ।
ਜਦੋਂ ਪਾਣੀ ਲੈਣ ਜਦੋਂ ਪਾਣੀ ਲੈਣ ਡਿਆ ਨਾ, ਤੇ ਫੇਰ ਜਿੱਦਾਂ ਹੁਣ ਮੰਨ ਲਓ ਅਗਲੇ ਬੰਨੇ ਬੰਨ ਟੁੱਟ ਗਿਆ, ਉੱਥੇ ਡੁੰਮ ਜਿਹਾ ਪੈ ਗਿਆ, ਫੇਰ ਜਾਂਦਾ ਜਾਂਦਾ ਵੀ ਲਈ ਜਾਂਦਾ।
ਹੂੰ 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 ਅੱਛਾ।
ਹੁਣ ਪਤਾ ਨਹੀਂ ਇੱਥੇ ਕਿੰਨੇ ਉੱਦਾਂ ਜਿਹੜਾ ਘੋਨੇ ਵਾਲਾ ਉੱਥੇ ਨੱਬੇ ਨੱਬੇ ਫੁੱਟ ਜਿਹੜੀ ਇਹ ਪਾਣੀ ਦੀ ਡੂੰਘਾਈ ਏ।
ਹੂੰ
ਤੂੰ ਹਿਸਾਬ ਲਾ ਕੇ ਦਸ ਫੁੱਟ ਇਹ ਗਿਆਰਾਂ ਫੁੱਟ ਹੋਣੀ ਛੱਤ, ਗਿਆਰਾਂ ਬਾਰਾਂ, ਤੇ ਇੰਨੀਆਂ ਕਿੰਨੀਆਂ ਨੌ ਦਸ ਹੋਣ ਤੇ ਫੇਰ ਕਿੰਨਾ ਹਨਾ ਨੁਕਸਾਨ ਹੀ ਆ,
ਹੂੰ ਹਾਂ। ਆਹੋ, ਤੇ ਉਹ ਪੈਲੀ ਕਿੱਦਾਂ ਬਣਨੀ ਆ।
ਬੜਾ ਔਖਾ।
ਹਨਾ।
ਹੂੰ ਚਲੋ ਫਿਰ।
ਇਹ ਵਾ ਕਿ ਸਾਰੇ ਭੈਣ ਭਰਾਵਾਂ ਦੇ ਸੰਯੋਗ ਦੇ ਨਾਲ ਹੀ ਆ। ਤੇ ਹੁਣ ਇਹ ਕਿ ਤੁਹਾਡੇ ਸਾਰਿਆਂ ਅਗੜੀ ਰਿਕੁਐਸਟ ਵਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਜਿੰਨਾ ਵੀ ਸਾਨੂੰ ਘਾਟਾ ਪਿਆ ਸਾਰਾ ਪੂਰਾ ਹੋ ਜਾਏ, ਕਿਉਂ ਕਿਉਂਕਿ ਤੁਹਾਡੇ ਸਾਰਿਆਂ ਦੇ ਹਨਾ ਪਿਆਰ ਦੇ ਨਾਲ ਹੀ ਹੈ।
ਹੂੰ ਹੂੰ ਲ- ਆਹੋ ਹੁਣ ਜੇ ਬਾਰ ਬਾਰ ਕਰੀ ਜਾਵਾਂਗੇ ਤੇ ਉਹ ਤੇ ਨਹੀਂ।
ਹੁਣ ਉਹ ਚੀਜ਼ ਤੇ ਜਿਹੜਾ ਹਨਾ ਨੁਕਸਾਨ ਹੋ ਗਿਆ ਉਹ ਤੇ ਹੁਣ ਪੂਰਾ ਹਨਾ ਹੋਣਾ, ਉਹ ਹੁਣ ਹੋਣਾ ਨਹੀਂ, ਉਹ ਤੇ ਸਮਾਂ ਪਈ ਜਾਊਗਾ ਪਈ ਜਾਊਗਾ, ਤੇ ਨਾਲ ਜਦੋਂ ਫਸਲਾਂ ਰਲੀ ਜਾਣਗੀਆਂ ਉਹ ਆਪੇ ਘਾਟਾ ਪੂਰਾ ਹੋ ਜਾਊਗਾ।
ਹੂੰ
ਪਰ ਇਹ ਹੈ ਕਿ ਹੁਣ ਤੁਸੀਂ ਸਾਰੇ ਜਣੇ ਸਾਥ ਦਿਓ।
ਆਹੋ
ਉੱਦਾਂ ਤੁਸੀਂ ਪੁੱਛਦੇ ਹੋ ਨਾ, ਤੁਹਾਨੂੰ ਜੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਸਾਨੂੰ ਜ਼ਰੂਰ ਦੱਸੋ, ਸਾਨੂੰ ਵੀ ਉਹਨਾਂ ਦੀ ਜ਼ਰੂਰਤ ਵੱਧ ਤੋਂ ਵੱਧ ਜਿੰਨੇ ਹੋਣਗੇ ਨਾ, ਇਹ ਵਾ ਕਿ ਤੁਹਾਡਾ ਇਹੀ ਬੜਾ ਪਿਆਰ ਵਾ ਸਾਨੂੰ।
ਹੁਣ ਤੈਨੂੰ ਮੈਂ ਅੱਗੇ ਮੈਂ ਤੈਨੂੰ ਦੱਸਿਆ ਕਿ ਨਹੀਂ ਬੇ ਨੇ ਵੀ ਜਿੱਦਾਂ ਡੈੱਡ ਵੀ ਹੋਏ ਹੁੰਦੇ ਨੇ।
ਅੱਛਾ ਅੱਛਾ।
ਹੁਣ ਕੀ ਪਤਾ ਕੀ।
ਆਹੋ, ਨਹੀਂ ਕਿੰਨਾ ਬੜਾ ਨੁਕਸਾਨ ਹੋਇਆ ਵਾ, ਬੜੇ ਜ- ਬੜਿਆਂ ਦੀਆਂ ਜਾਨਾਂ ਗਈਆਂ ਨੇ। ਮਹਾਰਾਜ ਹੀ ਆ ਵਾਹਿਗੁਰੂ ਹੱਥ ਦੇ ਕੇ ਰੱਖਣ ਵਾਲਾ ਵਾ ਹਨਾ।
ਹੂੰ।
ਤੇ ਵਾਕਈ ਚਲੋ ਹਨਾ।
ਤੇ ਚਲੋ ਫਿਰ ਹੁਣ ਇਹੋ ਜਿਹਾ ਜਿਹੜਾ ਘਾਟਾ ਪੈ ਜਾਂਦਾ, ਉਹ ਨਹੀਂ ਨਾ ਪੂਰਾ ਹੁੰਦਾ।
ਨਹੀਂ ਨਹੀਂ, ਇਹ ਤੇ ਹੂੰ
ਆਹ ਚਲੋ ਫਸਲਾਂ ਹਨਾ ਮਰ ਗਈਆਂ ਜਾਂ ਘਰ ਹੋ ਗਏ, ਮਾੜਾ ਮੋਟਾ ਚਲੋ ਹੁੰਦਾ ਤਾਂ ਸਹੀ, ਪਰ ਫਿਰ ਫਿਰ ਦੋ ਚਾਰ ਸਾਲ ਦਸਾਂ ਸਾਲਾਂ ਨੂੰ ਬਣਾ ਲਈਦਾ। ਇਹੋ ਜਿਹਾ ਜਿਹੜਾ ਘਾਟਾ ਹੁੰਦਾ, ਉਹ ਨਹੀਂ ਪੂਰਾ ਹੁੰਦਾ।
ਸਹੀ ਗੱਲ ਆ, ਸਾਰੀ ਉਮਰ ਬੰਦਾ ਉਹ ਚੀਜ਼ ਯਾਦ ਹੀ ਕਰਦਾ ਰਹਿ ਜਾਂਦਾ।
ਹੂੰ।
ਜੇ ਕੋਈ ਇੱਕ ਅੱਧਾ ਜੀਅ ਹੋਏ, ਉਹ ਇਹ ਵੇਲੇ ਨੂੰ ਉਹਨੇ ਹਰ ਵਕਤ ਕੋਸਣਾ ਵਾ ਕਿ ਉਹ ਆਹ ਘੜੀ ਆਈ ਸੀ ਤੇ ਉਦੋਂ ਅਸੀਂ ਸਾਰੇ ਵਿਛੜੇ ਹਾਂ ਹਨਾ।
ਹੂੰ। ਚਲੋ ਸੋਈਏ ਫਿਰ ਵਾਹਿਗੁਰੂ ਅੱਗੇ, ਵਾਹਿਗੁਰੂ ਅੱਗੇ ਹਨਾ ਅਰਦਾਸ ਹੀ ਆ।
ਤੇ ਚਲੋ ਬਾਕੀ ਇਹ ਕਿ ਕੋਈ ਭੈਣ ਭੈਣ ਭਰਾਵਾਂ ਦੇ ਵਿੱਚ ਕਮੈਂਟ ਆਉਂਦੇ ਕਿ ਮੰਮੀ ਹੁਣਾਂ ਵੱਲ ਦੱਸੋ, ਮੰਮੀ ਹੁਣੀ ਵੀ ਬਿਲਕੁਲ ਸਾਰੇ ਜਣੇ ਠੀਕ ਠਾਕ ਨੇ।
ਹਾਂ।
ਆਪਾਂ ਜਦੋਂ ਆਏ ਸੀ, ਮੰਮੀ ਹੁਣੀ ਵੀ ਸਾਰੇ ਜਣੇ ਆਏ ਸੀ ਇੱਧਰ, ਬਿਲਕੁਲ ਠੀਕ ਨੇ ਉਹ ਵੀ। ਇਹ ਵਾ ਕਿ ਜਦੋਂ ਪਾਣੀ ਇੱਦਾਂ ਆਇਆ ਉਦੋਂ ਕਵਲ ਭਾਬੀ ਆਪਣੇ ਮਤਲਬ ਪੇਕੇ ਚਲ ਗਏ ਸੀ ਤੇ ਮੰਮੀ ਸ਼ਹਿਰ ਚਲ ਗਏ ਸੀ ਤੇ ਪਾਪਾ ਜੀ ਇੱਥੇ ਹੀ ਰਹੇ ਸੀ।
ਹੂੰ। ਹੂੰ।
ਤੇ ਵੀ ਠੀਕ ਠਾਕ ਨੇ ਸਾਰੇ, ਵਧੀਆ ਵਾਹਿਗੁਰੂ ਦੀ ਕਿਰਪਾ ਦੇ ਨਾਲ।
ਤੇ ਕਰਾਂ ਫਿਰ ਐ ਨੂੰ ਸਾਰਾ।
ਹਾਂਜੀ ਹਾਂਜੀ।